ਆਸਕ ਨਗਰੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਮੇਲਾ ਰਖੜ ਬੁੰਨਿਆਂ ਦਾ ਸਾਚਾ ਗੁਰੂ ਲਾਧੋਰੇ ਦਿਵਸ ਮਨਾਇਆ ਜਾ ਰਿਹਾ ਹੈ ਤਾਂ 19 ਤਰੀਕ ਨੂੰ ਪੰਜਾਬ ਸਰਕਾਰ ਦੇ ਵੱਲੋਂ ਰਾਜ ਪਧਰੀ ਸਮਾਗਮ ਵੀ ਇੱਥੇ ਕੀਤਾ ਜਾਣਾ ਹੈ ਤਾਂ ਇਸ ਦੇ ਨਾਲ ਨਾਲ ਹੋਰ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਆਪੋ ਆਪਣੀਆਂ ਕਾਨਫਰੰਸ ਕੀਤੀਆਂ ਜਾਣਗੀਆਂ ਤਾਂ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਨੇ ਸਾਡੇ ਨਾਲ ਐਸਟੀਐਮ ਬਾਬਾ ਬਕਾਲਾ ਸਰਦਾਰ ਰਵਿੰਦਰ ਸਿੰਘ ਅਰੋੜਾ ਇੱਥੇ ਮੌਜੂਦ ਨੇ ਸਰ ਕੀ ਪ੍ਰੋਗਰਾਮ ਚੱਲ ਰਹੇ ਨੇ ਮੇਲਾ ਵੀ ਮਨਾਇਆ ਜਾਣਾ ਹੈ ਤੇ ਸਿਆਸੀ ਕਾਨਫਰੰਸਾਂ ਵੀ ਹੋਣਗੀਆਂ ਜਿਹੜਾ ਮੇਲਾ ਜੀ ਉਹ 18 ਤਰੀਕ ਤੋਂ ਲੈ ਕੇ 20 ਤਰੀਕ ਤੱਕ ਰਖੜ ਪੁਨਿਆ ਦਾ ਜਿਹੜਾ ਕਿ ਆਪਣਾ ਫਰਾਨਾ ਚੱਲਦਾ ਆ ਰਿਹਾ ਸਾਡਾ ਇੱਥੇ ਤੇ 19 ਤਰੀਕ ਨੂੰ ਸਾਡਾ ਰਾਜਪਦਰੀ ਸਮਾਗਮ ਹੈ ਰਾਜਪਦਰੀ ਇੱਕ ਸਟੇਟ ਲੈਵਲ ਦਾ ਫੰਕਸ਼ਨ ਹੈ ਜਿਹੜਾ ਕਿ ਪੰਜਾਬ ਗਵਰਨਮੈਂਟ ਵੱਲੋਂ ਆਰਗੇਨਾਈਜ਼ ਕੀਤਾ ਜਾਏਗਾ ਤੇ ਉਹਦੇ ਸਬੰਧੀ ਜਿਹੜੀ ਸਾਡੀ ਤਿਆਰੀਆਂ ਨੇ ਜਿਵੇਂ ਪੁਲਿਸ ਪ੍ਰੋਟੈਕਸ਼ਨ ਦਾ ਹੈਗਾ ਜਾਂ ਸੇਫਟੀ ਪੁਆਇੰਟ ਆਫ 뷰 ਨਾਲ ਲੈ ਲਈਏ ਜਾਂ ਸਾਡੇ ਐਡਮਿਨਿਸਟ੍ਰੇਟਿਵ ਪੁਆਇੰਟ ਆਫ 뷰 ਨਾਲ ਵੀ ਕਿੱਥੇ ਕੀ ਰ ਹੈਗਾ ਉਹ ਸਾਰਾ ਸਾਡਾ ਸੈਟਲਡ ਆਊਨ ਹੋ ਗਿਆ ਬਿਲਕੁਲ ਸਾਡਾ ਪ੍ਰੋਗਰਾਮ ਸਾਰਾ ਕੰਪਲੀਟ ਹੈ ਸਾਡੀਆਂ ਮੀਟਿੰਗਸ ਵੀ ਹੋ ਗਈਆਂ ਨੇ ਆਪਸ ਵਿੱਚ ਵੀ ਹੋ ਗਈਆਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਸਾਡੀਆਂ ਮੀਟਿੰਗ ਸਾਰੀਆਂ ਹੋ ਚੁੱਕੀਆਂ ਸਰ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੱਖਾਂ ਦੀ ਗਿਣਤੀ ਦੇ ਜ ਸੰਗਤ ਨੇ ਜੁੜਨਾ ਹੁੰਦਾ ਤੇ ਫਿਰ ਉਹਦੇ ਲਈ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੁੰਦੇ ਨੇ ਜਿੱਦਾਂ ਗੁਰਦੁਆਰਾ ਸਾਹਿਬ ਵਿਖੇ ਵੀ ਉਹਦੇ ਨਾਲ ਦੇ ਨਾਲ ਜਿਹੜੀਆਂ ਸਿਆਸੀ ਪਾਰਟੀਆਂ ਨੇ ਕਾਨਫਰੰਸਾਂ ਕਰਨੀਆਂ ਉਹਦੇ ਵਿੱਚ ਵੀ ਸੁਰੱਖਿਆ ਪ੍ਰਤੀ ਸਾਡੀ ਜਗਾ ਜਗਾ ਤੇ ਅਸੀਂ ਪੁਲਿਸ ਚੌਕੀ ਸਾਡੀ ਖੜੀ ਹੋਏਗੀ ਬੈਰੀਕੇਡ ਲੱਗੇ ਹੋਏ ਨੇ ਟ੍ਰੈਫਿਕ ਕੰਟਰੋਲ ਜਿਹੜਾ ਅਸੀਂ ਛਾਪਿਆਂ ਵਾਲੀ ਤੋਂ ਲੈ ਕੇ ਦਰਸ ਹਠਿਆਲਾ ਹੈਗਾ ਉਹ ਦੋਨੋਂ ਜਗ੍ਹਾ ਤੋਂ ਸਾਡਾ ਟ੍ਰੈਫਿਕ ਪੂਰਾ ਬੰਦ ਹੋਏਗਾ ਪ੍ਰੋਪਰ ਸ਼ਟਲ ਬੱਸ ਸਰਵਿਸ ਚਲੇਗੀ ਜਿਹੜੀ ਜਿਹੜੀ ਪਬਲਿਕ ਆ ਜਾ ਸਕਦੀ ਹੈ ਜਾਂ ਬੈਟਰੀ ਵਾਲੀ ਆਪਰੇਟਡ ਵੀ ਲਗਾ ਰਹੇ ਤਾਂ ਜੋ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਨੂੰ ਸਹੂਦਾ ਹੋਏ ਮੈਡੀਕਲ ਕੈਂਪ ਸਿੱਥੇ ਲੱਗਣਗੇ ਪੁਲਿਸ ਦੀ ਜਿਹੜੀ ਚੌਕੀਆਂ ਨੇ ਉਹ ਜਗਾ ਜਗਾ ਲੱਗੇ ਤਾਂ ਜੋ ਜੇਬ ਕਟਰੀ ਜਾਂ ਇਹਦੀ ਕੁਝ ਹਣ ਸੁਖਾ ਵੀ ਕਟਣਾ ਨਾ ਹੋਵੇ ਜਗਾ ਜਗਾ ਤੇ ਪ੍ਰੋਪਰ ਇੰਤਿਆਮ ਹੋਗਾ ਮਤਲਬ ਜੀ ਨੂੰ ਸਿੱਖਿਆ ਸਕਦੇ ਸਰਾਂ ਤੌਰ ਤੇ ਦੇਖਿਆ ਗਿਆ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਪ੍ਰੋਗਰਾਮ ਹੋਣਾ ਹੁੰਦਾ ਸੀਗਾ ਇੱਥੇ ਮੇਲੇ ਦਾ ਤਾਂ ਉਦੋਂ ਜਿਹੜੀਆਂ ਆਸ-ਪਾਸ ਦੀਆਂ ਲਿੰਕ ਛੜਕਾਂ ਨੇ ਜਾਂ ਜਿਹੜੇ ਮੇਨ ਰੋਡ ਨੇ ਉਹਨਾਂ ਨੂੰ ਰਿਪੇਅਰ ਕੀਤਾ ਜਾਂਦਾ ਸੀਗਾ ਇਸ ਵਾਰ ਦੇਖਣ ਦੇ ਵਿੱਚ ਆ ਰਿਹਾ ਕਿ ਕਾਫੀ ਜ਼ਿਆਦਾ ਟੋਏ ਟਿੱਬੇ ਇੱਥੇ ਛੜਕਾਂ ਦੇ ਵਿੱਚ ਆ ਗਏ ਨਹੀਂ ਬਿਲਕੁਲ ਠੀਕ ਕਰ ਰਹੇ ਹੋਗੇ ਉਸ ਜਿਹੇ ਨੂੰ ਤੁਸੀਂ ਧਿਆਨ ਨਾਲ ਦੇਖੋਗੇ ਜਿਹੜਾ ਸ਼ਾਇਦ ਤੁਹਾਡੇ ਨੋਟਿਸ ਵੀ ਹੋਣਾ ਕਿ ਹਾਈਵੇ ਤੋਂ ਜਿਹੜਾ ਰੋਡ ਸੀਗੀ ਉਹ ਬੰਦ ਸੀਗੀ ਹਾਈਵੇ ਸਾਡੀ ਰੋਡ ਠੀਕ ਚੱਲ ਕਰਵਾ ਰਹੇ ਆ ਇੱਥੇ ਜਿਹੜੀ ਬਾਬਾ ਬਕਾਲਾ ਤੋਂ ਲੈ ਕੇ ਸਠਿਆਲਾ ਤੱਕ ਹੈ ਸਾਡੀ ਰੋਡ ਇੱਥੇ ਜੇ ਕੋ ਤਾਂ ਮੈਂ ਉਹ ਫੋਟੋ ਵੀ ਸ਼ੇਅਰ ਕਰ ਸਕਦਾ ਹਾਂ ਸਾਡੇ ਚੱਲ ਰਿਹਾ ਸਰ ਜਿਹੜੀਆਂ ਪੰਜਾਬ ਸਰਕਾਰ ਦਾ ਜਿਹੜਾ ਰਾਜਪਧਰੀ ਸਮਾਗਮ ਹੋਣਾ ਹੈ ਉਸ ਤੋਂ ਇਲਾਵਾ ਜਿਹੜੀਆਂ ਹੋਰ ਸਿਆਸੀ ਪਾਰਟੀਆਂ ਨੇ ਕਾਨਫਰੰਸਾਂ ਕਰਨੀਆਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਇਹ ਕਿਹੜੀਆਂ ਜਗ੍ਹਾ ਜਿਹੜੀਆਂ ਨਿਸ਼ਚਿਤ ਕੀਤੀਆਂ ਗਈਆਂ ਨੇ ਜਿਹੜੀ ਜਿਹੜੀ ਸਿਆਸੀ ਕਾਨਫਰੰਸ ਹੁੰਦੀ ਹੈ ਇਹ ਹੈਗਾ ਐਕਚੁਅਲੀ ਸਾਡਾ ਸਟੇਟ ਲੈਵਲ ਦਾ ਫੰਕਸ਼ਨ ਸਟੇਟ ਲੈਵਲ ਦਾ ਫੰਕਸ਼ਨ ਸਰਕਾਰ ਵੱਲੋਂ ਹੋਗਾ ਉਹ ਪੁਰਾਣਾ ਇੱਕ ਰਿਵਾਜ ਹੈ ਕਿ ਸਿਆਸੀ ਕਾਨਫਰੰਸਿਸ ਵਗੈਰਾ ਹੁੰਦੀਆਂ ਨੇ ਉਹਦਾ ਅਗਰ ਸਾਨੂੰ ਕੋਈ ਪਰਮਿਸ਼ਨਸ ਦੇਣੀ ਹੈ ਹਾਲੇ ਤੱਕ ਪਰਮਿਸ਼ਨ ਕੋਈ ਨਹੀਂ ਹੋਈ ਸਾਨੂੰ ਕਿਸੇ ਸਿਆਸੀ ਪਾਰਟੀ ਨੇ ਅਪ ਜੇ ਕੋ ਆਏਗਾ ਤਾਂ ਸਾਡੇ ਵੱਲੋਂ ਆਪਣਾ ਲਗਾਨ ਲੰਗਰ ਲਗਾਣ ਜਿਹਨੇ ਜੋ ਸੇਵਾ ਕਰਨੀ ਕਰ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਸਰ ਕੀ ਜਿਹੜੇ ਮੈਸੇਜ ਨੇ ਤੁਹਾਨੂੰ ਤੁਹਾਡੇ ਵੱਲੋਂ ਕੀਤਾ ਜਾਣਾ ਹੈ ਕਿ ਆਮ ਸੰਗਤ ਨੂੰ ਕੀ ਮੈਸੇਜ ਹੈ ਕਿ ਇੱਥੇ ਜਿਹੜਾ ਮੇਲਾ ਮਨਾਇਆ ਜਾਣਾ ਹੈ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਵਤੀਰਾ ਰਹਿਣਾ ਚਾਹੀਦਾ ਹੈ ਦੇਖੋ ਜੀ ਇੱਕ ਇਤਿਹਾਸਕ ਮੇਲਾ ਚੱਲਦਾ ਆ ਰਿਹਾ ਮੇਰੇ ਖਿਆਲੇ ਕਾਫੀ ਪੁਰਾਣਾ ਹੈਗਾ ਜਿੰਨੇ ਤੱਕ ਮੇਰੀ ਨੋਲਿਜ ਹੈਗੀ ਹੈ ਇਹਦੇ ਵਿੱਚ ਬਸ ਇਹ ਹੈ ਕਿ ਪਰਮ ਜਿਵੇਂ ਪਰਮਾਤਮਾ ਦੇ ਦਰਸ਼ਨ ਕਰਨ ਆਓ ਗੁਰਦੁਆਰਾ ਸਾਹਿਬ ਨਮਸਤਕ ਹੋ ਲੰਗਰ ਛਕੋ ਤੇ ਪਰਮਾਤਮਾ ਦਾ ਨਾਮ ਲਾਓ ਵਧੀਆ ਲਾਓ ਸੇਫਟੀ ਪੁਆਇੰਟ ਆਫ View ਨਾਲ ਜਿਹੜਾ ਹੈਗਾ ਉਹ ਆਪਣੀ ਵੀ ਸੇਫਟੀ ਆਪ ਰੱਖਣ ਜੇਬ ਕਤਰੇ ਜਿਆਦਾ ਹੁੰਦੇ ਨੇ ਜਾਂ ਥੋੜਾ ਹੋਰ ਲੁੱਟਖੋ ਦਾ ਜਨ ਹੁੰਦਾ ਉਹਦੇ ਪ੍ਰਤੀ ਹੈਗਾ ਕਿ ਉਹਨੂੰ ਧਿਆਨ ਨਾਲ ਦੇਖਣ ਆਪਣੀ ਚੀਜ਼ਾਂ ਦੀ ਸੰਭਾਲ ਆਪ ਕਰਨ ਫਿਰ ਵੀ ਜੇ ਨਹੀਂ ਹੈ ਤਾਂ ਅਸੀਂ ਸਾਡਾ ਆਫਿਸ ਹੈਗਾ ਪੁਲਿਸ ਕੰਟਰੋਲ ਰੂਮ ਹੈ ਸਾਰੇ ਹੋ ਜਾਣੇ ਜਿੱਥੇ ਮਰਜ਼ੀ ਸਾਰੇ ਕੋਲ ਆ ਸਕਦੇ ਤਾਂ ਬਿਲਕੁਲ ਇਹ ਸਾਨੂੰ ਐਸ ਡੀ ਐਮ ਬਾਬਾ ਪਕੜਾ ਸਾਹਿਬ ਸਰਦਾਰ ਰਵਿੰਦਰ ਸਿੰਘ ਅਰੋੜਾ ਜਿਨ੍ਹਾਂ ਨੇ ਸਾਨੂੰ ਦੱਸਿਆ ਹੈ ਕਿ ਮੇਲਾ ਰਖੜ ਪੁੰਨਿਆਂ ਦੇ ਮੌਕੇ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇੱਥੇ ਸਿਆਸੀ ਇੱਕ ਕਾਨਫਰੰਸ ਰਾਜਪਦਰੀ ਸਮਾਗਮ ਕੀਤਾ ਜਾਣਾ ਤਾਂ ਉਸ ਨੂੰ ਲੈ ਕੇ ਸਾਰੀਆਂ ਤਿਆਰੀਆਂ ਤਕਰੀਬਨ ਜਿਹੜੀਆਂ ਮੁਕੰਮਲ ਕਰ ਲੀਆਂ ਗਈਆਂ ਨੇ ਔਰ ਇਹਨਾਂ ਦੀ ਸੰਗਤ ਨੂੰ ਅਪੀਲ ਲੈ ਕੇ ਬੜੇ ਅਮਨ ਅਮਨਾਮ ਦੇ ਨਾਲ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਜਿਹੜੇ ਸਿਆਸੀ ਲੀਡਰ ਨੇ ਉਹ ਉਹਨਾਂ ਦੇ ਵਿਚਾਰ ਸੁਣੇ ਜਾਣ ਜਗਬਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਕ ਅੰਮ੍ਰਿਤਸਰ